ਹੁਣ ਮੈਂ ਬਿਨਾਂ ਸਪੋਰਟ ਤੋਂ ਬਹਿਣਾ ਸਿੱਖ ਗਈ। ਮੈਨੂੰ ਡਾਕਟਰ ਵੀਰ ਜੀ ਨੇ ਬਿਨਾਂ ਸਪੋਰਟ ਤੋਂ ਬਿਠਾਇਆ। ਮੈਂ 2 ਘੰਟੇ ਬਿਨਾਂ ਸਪੋਰਟ ਤੋਂ ਬੈਠੀ ਰਹੀ।
ਬਿਨਾਂ ਬਿਲਕੁਲ ਕੋਈ ਸਪੋਰਟ ਨਹੀਂ?
ਕਿਸੇ ਦੀ ਸਪੋਰਟ ਨਹੀਂ। ਮੈਂ ਨਾ ਗਿਰੀ ਨਾ ਕੁਛ। ਪਹਿਲੇ ਦਿਨ ਗਿਰ ਗਈ ਸੀ। ਦੂਜੇ ਦਿਨ ਮੈਂ ਆਪਣੇ ਆਪ 2 ਘੰਟੇ ਬੈਠੀ। ਮੈਂ ਬਹੁਤ ਖੁਸ਼ ਹਾਂ।
ਕਿੰਨੀ ਕੁ ਵੱਡੀ ਗੱਲ ਹੈ ਨਾ।
ਬਹੁਤ ਵੱਡੀ ਗੱਲ ਹੈ।
ਇਹ ਛੋਟੀ ਛੋਟੀ ਅਚੀਵਮੈਂਟਸ ਆਪਣੇ ਆਪ 'ਚ ਬਹੁਤ ਵੱਡੀਆਂ ਹੋ ਜਾਂਦੀਆਂ।
ਹੁਣ ਮੇਰੀ ਮੰਮੀ ਕਹਿੰਦੇ ਪਏ, ਕਹਿੰਦੇ ਜਿੱਦਣ ਮੈਂ ਆਉਂਗੀ ਤੂੰ ਮੈਨੂੰ ਬੈਠ ਕੇ ਵਿਖਾਣਾ ਹੈ। ਮੈਂ ਕਿਹਾ ਹਾਂਜੀ।
ਜਦ ਆਪਾਂ ਇਹ ਛੋਟੀ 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 ਕੜੀਆਂ ਜੋੜਾਂਗੇ ਨਾ, ਤਾਂ ਜਾ ਕੇ ਸਪਾਈਨਲ ਕੋਰਡ ਪੇਸ਼ੈਂਟ ਜਾਂ ਜਿਨ੍ਹਾਂ ਦੀ ਰੀੜ੍ਹ ਦੀ ਹੱਡੀ 'ਚ ਇਸ਼ੂ ਆ ਜਾਂਦਾ ਕੋਰਡ 'ਚ, ਹੈ ਨਾ, ਉਹ ਫਿਰ ਤਾਂ ਰਿਕਵਰੀ ਕਰਕੇ ਸਮਾਜ 'ਚ ਵਾਪਸੀ ਕਰ ਪਾਉਂਦੇ ਨੇ।
ਮੈਂ ਕਹਿੰਦੀ ਹੁੰਦੀ ਸੀ ਕਿ ਜਿੱਦਾਂ ਸਾਰੇ ਬਹਿੰਦੇ ਆ, ਮੇਰੇ ਕੋਲ ਨਹੀਂ ਬੈਠਾ ਜਾਂਦਾ ਮੰਮੀ, ਮੈਂ ਗਿਰ ਜਾਂਦੀ ਆ। ਤੇ ਮੰਮੀ ਕਹਿੰਦੇ ਸੀ, ਨਹੀਂ, ਤੂੰ ਨਹੀਂ ਇੱਦਾਂ ਬੈਠ ਸਕਦੀ। ਮੈਂ ਆਪਣੀ ਮੰਮਾ ਨੂੰ ਦੱਸਿਆ, ਮੈਂ, ਮੰਮਾ, ਮੈਂ 2 ਘੰਟੇ ਬਿਨਾਂ ਸਪੋਰਟ ਤੋਂ, ਮੈਨੂੰ ਕਿਸੇ ਨੇ ਨਹੀਂ ਫੜਿਆ, ਕੋਈ ਸਪੋਰਟ ਨਹੀਂ, ਮੈਂ ਆਪੇ ਇਕੱਲੀ ਬੈਠੀ ਆ। ਮੰਮੀ ਕਹਿੰਦੇ, ਬਹੁਤ ਵਧੀਆ ਗੱਲ, ਜਿੱਦਣ ਮੈਂ ਆਉਂਗੀ ਤੂੰ ਮੈਨੂੰ ਬੈਠ ਕੇ ਵਿਖਾਉਣਾ। ਮੈਂ ਕਿਹਾ ਠੀਕ ਹੈ।
ਬਹੁਤ ਸ਼ੁਕਰ ਭੈਣੇ, ਮਿਹਨਤ ਕਰੀ ਜਾਣੀ ਹੈ, ਇਹ ਸ਼ੁਰੂਆਤ ਹੈ। ਠੀਕ ਹੈ, ਮਿਹਨਤ ਕਰੀ ਜਾਣੀ ਹੈ। ਅਗਲੇ 2 ਮਹੀਨੇ 'ਚ ਦੇਖਿਓ ਕਿੰਨੇ ਬੜੇ ਬੜੇ ਬਦਲਾਅ ਆਉਣਗੇ। ਮੇਰੇ ਡਾਕਟਰ ਸਾਹਿਬ ਨਾਲ ਗੱਲ ਹੋ ਰਹੀ ਸੀਗੀ। ਮੈਂ ਤੁਹਾਨੂੰ ਦੱਸਿਆ ਸੀ ਨਾ, ਦੱਸਣਾ ਨਹੀਂ ਹਲੇ, ਤੁਸੀਂ ਫਿਰ ਜ਼ਿਆਦਾ ਐਕਸਾਈਟਿਡ ਹੋ ਜਾਓਗੇ, ਜ਼ਿਆਦਾ ਖੁਸ਼ ਹੋ ਜਾਓਗੇ। ਠੀਕ ਹੈ, ਅਸੀਂ ਹੌਲੀ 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 ਪਰਦੇ ਖੋਲਾਂਗੇ। ਬਹੁਤ ਕੁਝ ਹੋਣ ਵਾਲਾ ਹੈ ਜਲਦੀ। ਮੈਨੂੰ ਡਾਕਟਰ ਸਾਹਿਬ ਨੇ ਇੰਨਾ ਦੱਸ ਦੇਣਾ ਕਿ ਬਹੁਤ ਪੋਜ਼ਿਟਿਵ ਸਾਈਨਸ ਦਿੱਤੇ ਤੁਹਾਡੇ ਲਈ। ਠੀਕ ਹੈ, ਮਿਹਨਤ ਕਰੀ ਜਾਇਓ।
ਹਾਂਜੀ।
ਠੀਕ ਹੈ, ਸਭ ਨੂੰ ਖੁਸ਼ੀ ਹੋਏਗੀ।
ਠੀਕ ਹੈ।
ਤੁਹਾਡੇ ਵਰਗੀ ਭੈਣਾਂ ਹੋਰ ਕੋਈ ਦੇਖ ਰਹੀਆਂ, ਉਹਨਾਂ ਨੂੰ ਦੱਸਣਾ ਚਾਹੋਗੇ ਕੁਝ, ਕਿਵੇਂ ਦਾ ਸੇਵਾ ਚੱਲ ਰਹੀ ਹੈ?
ਮੈਂ ਇਹਨਾਂ ਲਈ ਇੱਕ ਵੀਡੀਓ ਬਣਾਉਂਗੀ ਬਹੁਤ ਖਾਸ, ਕਿ ਜਿੱਦਾਂ ਮੈਂ ਹਿੰਮਤ ਹਾਰ ਗਈ ਸੀ ਨਾ, ਮੈਨੂੰ ਇੱਥੇ ਆਣ ਕੇ ਇੰਨੀ
ਕੈਮਰਾ ਔਨ ਹੈ ਇਸ ਟਾਈਮ।
ਇੰਨੀ ਕੁ ਮੈਨੂੰ ਇੱਥੇ ਆਣ ਕੇ ਹਿੰਮਤ ਮਿਲੀ ਆ ਨਾ ਕਿ ਜਿਹੜੇ ਹਿੰਮਤ ਹਾਰ ਕੇ ਬੈਠੇ, ਇੱਕ ਵਾਰੀ ਇੱਥੇ ਆਣ, ਉਹਨਾਂ ਨੂੰ ਇੰਨਾ ਕੁ ਜ਼ਿਆਦਾ ਵਧੀਆ ਲੱਗੇਗਾ ਨਾ ਕਿ ਮੈਂ ਦੱਸ ਨਹੀਂ ਸਕਦੀ, ਮੇਰੇ ਕੋਲ ਵਰਡ ਨਹੀਂ ਹੈਗਾ ਜਿੰਨੀ ਮੈਂ ਇੱਥੇ ਆਣ ਕੇ ਖੁਸ਼ ਹਾਂ ਬਹੁਤ। ਮੈਂ ਪਹਿਲੇ ਦਿਨ ਡਰ ਗਈ ਸੀ, ਪਰ ਹੁਣ ਮੇਰੇ ਮਨ 'ਚ ਇੱਦਾਂ ਦਾ ਕੋਈ ਡਰ ਨਹੀਂ ਆ। ਹੁਣ ਮੈਨੂੰ ਪਤਾ ਹੈ ਕਿ ਮੈਂ ਇੱਥੋਂ ਜਾਊਂਗੀ ਤੇ ਮੈਂ ਠੀਕ ਹੋ ਕੇ ਹੀ ਜਾਊਂਗੀ।
ਜਿਵੇਂ ਤੁਹਾਡੀ ਅੱਖਾਂ ਦੀ ਰੋਸ਼ਨੀ ਇਸ ਟਾਈਮ ਨਹੀਂ ਕੰਮ ਕਰਦੀ ਹੈ, ਤੇ ਆਸ-ਪਾਸ ਵੀਰਾਂ ਦਾ ਕਿੰਨਾ ਕੁ ਸਹਿਯੋਗ ਮਿਲਦਾ ਹੈ? ਕੋਈ ਤੁਹਾਨੂੰ ਪਾਣੀ ਚਾਹੀਦਾ, ਕੁਝ ਵੀ ਚਾਹੀਦਾ ਹੈ?
ਬਹੁਤ ਹੈਲਪ ਹੁੰਦੀ ਹੈ, ਬਹੁਤ ਹੈਲਪ ਹੁੰਦੀ ਹੈ। ਵੀਰ ਜੀ ਆ, ਮੇਰੇ ਨਾਲ ਗੱਲਾਂ ਕਰਦੇ ਰਹਿੰਦੇ ਆ। ਮੈਨੂੰ ਪਤਾ ਨਹੀਂ ਲੱਗਦਾ ਮੇਰਾ ਦਿਨ ਕਿੱਥੋਂ ਚੜ੍ਹਦਾ ਹੈ ਤੇ ਕਿੱਥੇ ਛੁਪ ਜਾਂਦਾ ਹੈ। ਅੱਛਾ। ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ ਸਾਰੇ। ਤੇ ਜਿਹੜੇ ਘਰਾਂ ਦੇ ਵਿੱਚ ਹਿੰਮਤ ਹਾਰ ਕੇ ਬੈਠੇ ਹੋਏ ਆ, ਇੱਕ ਵਾਰੀ ਇੱਥੇ ਆਉਣ, ਬਹੁਤ ਤੁਹਾਨੂੰ ਹਿੰਮਤ ਮਿਲੇਗੀ, ਬਹੁਤ ਜ਼ਿਆਦਾ। ਜਿਹੜੀ ਤੁਹਾਨੂੰ ਉਮੀਦ ਵੀ ਨਹੀਂ ਆ, ਉਹ ਵੀ ਤੁਹਾਨੂੰ ਇਸ ਚੀਜ਼ ਦੀ ਉਮੀਦ ਮਿਲੇਗੀ ਕਿ ਅਸੀਂ ਠੀਕ ਹੋ ਜਾਣਾ ਹੈ।
ਭੈਣੇ, ਤੁਸੀਂ ਆਪ ਅੱਛੇ ਹੋ ਤਾਂ ਤੁਹਾਨੂੰ ਸਪੋਰਟ ਮਿਲਦੀ ਹੈ ਸਾਰਿਆਂ ਤੋਂ, ਕਿ ਨਹੀਂ ਵੀਰੇ? ਹਨਾ, ਏਦਾਂ ਹੀ ਹੈ ਨਾ? ਜੇ ਪੇਸ਼ੈਂਟ ਖੁਦ ਅੱਛਾ ਹੁੰਦਾ ਤਾਂ ਸਪੋਰਟ ਮਿਲਦੀ ਹੈ ਉਹਨੂੰ, ਹਨਾ?
ਹਾਂਜੀ।
ਏਦਾਂ ਹੀ ਸ਼ੇਰ ਸਿੰਘ, ਹਨਾ? ਤੁਸੀਂ ਆਪ ਚੰਗੇ ਹੋ। ਮੈਂ ਤੁਹਾਡੇ ਸਾਰੇ ਫੀਡਬੈਕ ਲੋਕਾਂ ਤੋਂ ਪੁੱਛਦਾ ਹੁੰਦਾ, ਸਾਰੇ ਪੇਸ਼ੈਂਟਸ ਬਾਰੇ ਸਾਡੇ ਕੋਲ ਫੀਡਬੈਕ ਪਹੁੰਚਦੇ ਨੇ, ਹਨਾ?
ਬਹੁਤ ਚੰਗੀ ਗੱਲ ਹੈ, ਤੁਸੀਂ ਸਹਿਯੋਗ ਕਰ ਰਹੇ ਹੋ, ਹਨਾ? ਅਗਲੇ 2 ਮਹੀਨੇ 'ਚ ਬਹੁਤ ਬੜੇ ਬੜੇ ਬਦਲਾਅ ਆਉਣ ਵਾਲੇ ਆ, ਠੀਕ ਹੈ? ਦੇਖੀ ਜਾਓ ਤੁਸੀਂ, ਤੁਹਾਨੂੰ ਬਹੁਤ ਖੁਸ਼ੀ ਹੋਏਗੀ।
ਤੁਸੀਂ ਮੇਰੀ ਜ਼ਿੰਦਗੀ 'ਚ ਕੀ ਬਣ ਕੇ ਆਏ, ਮੈਂ ਦੱਸ ਨਹੀਂ ਸਕਦੀ ਹੈਗੀ।
ਬਹੁਤ ਸ਼ੁਕਰ ਭੈਣੇ,
ਮੈਂ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ, ਬਹੁਤ ਜ਼ਿਆਦਾ।
ਸ਼ੁਕਰ, ਬਹੁਤ ਸ਼ੁਕਰ।
ਮੇਰੀ ਬੇਟੀ ਬਹੁਤ ਖੁਸ਼ ਹੈ, ਬਹੁਤ ਜ਼ਿਆਦਾ ਖੁਸ਼ ਹੈ।
ਅੱਛਾ।
ਉਹ ਕਹਿੰਦੀ ਹੈ ਕਿ ਮੰਮਾ, ਹੁਣ ਦਾਦੀ ਨੇ ਆਉਣਾ, ਮੈਂ ਨਾਲ ਆਉਣਾ ਹੈ, ਤੁਸੀਂ ਤੁਰਨ ਲੱਗ ਗਏ ਹੋ। ਅੱਛਾ। ਮੈਂ ਉਹਨੂੰ ਕਿਹਾ, ਮੈਂ ਕੋਈ ਨਹੀਂ, ਹਾਂ, ਮੈਂ ਤੁਰਨ ਲੱਗ ਗਈ ਹਾਂ।
ਬਸ ਮਹੀਨੇ ਤੱਕ ਬੁਲਾਇਓ, ਫਿਰ ਉਹ ਵੀ ਹੋ ਜਾਊਗਾ।
ਹਾਂਜੀ।
ਠੀਕ ਹੈ।
ਉਹ ਮੈਨੂੰ ਵੇਖੇਗੀ ਨਾ ਬਿਨਾਂ ਸਪੋਰਟ ਤੋਂ ਬੈਠਿਆਂ, ਉਹ ਬਹੁਤ ਖੁਸ਼ ਹੋਏਗੀ। ਮੈਂ ਉਦਣ ਵੀ ਵੀਡੀਓ ਬਣਾਏਗੀ, ਜਿੱਦਣ ਮੇਰੀ ਬੇਟੀ ਆਏਗੀ ਨਾ, ਮੈਨੂੰ ਇੱਦਾਂ ਵੇਖੇਗੀ, ਮੈਂ ਉਦਣ ਵੀਡੀਓ ਬਣਾਉਣੀ ਹੈ। ਮੇਰੀ ਫੈਮਿਲੀ ਜਿੰਨਾ ਮੈਨੂੰ ਵੇਖ ਕੇ ਖੁਸ਼ ਹੋਏਗੀ ਬਹੁਤ ਜ਼ਿਆਦਾ।
ਇੱਕ ਸਿੱਧਾ ਮੰਜੇ ਤੇ ਬੈਠਣਾ ਕਿੰਨੀ ਕੁ ਵੱਡੀ ਖੁਸ਼ੀ ਹੋ ਸਕਦੀ ਹੈ ਨਾ। ਜਿਹੜਾ ਬੰਦਾ ਨਹੀਂ ਬੈਠ ਪਾਉਂਦਾ ਨਾ, ਉਹਨੂੰ ਪੁੱਛ ਕੇ ਦੇਖੋ। ਇਹ ਸਾਰੀ, ਹਾਂਜੀ।
ਮੈਂ ਆਪਣੇ ਆਪ, ਮੈਂ ਵੀਲ ਚੇਅਰ ਤੇ ਗਈ, ਮੈਨੂੰ ਯਕੀਨ ਨਹੀਂ ਹੋਇਆ ਕਿ ਮੈਂ ਖੁਦ ਵੀਲ ਚੇਅਰ ਤੇ ਗਈ ਹਾਂ।
ਕਿਵੇਂ ਗਏ, ਦੁਬਾਰਾ ਦੱਸਿਓ।
ਮੈਂ ਆਪਣੇ ਆਪ, ਮੈਂ ਡਾਕਟਰ ਵੀਰ ਜੀ ਨੂੰ ਕਿਹਾ, ਮੈਂ ਵੀ ਵੀਲ ਚੇਅਰ ਤੇ ਜਾਣਾ ਹੈ। ਕਹਿੰਦੇ, ਜਾਓਗੇ? ਮੈਂ ਕਿਹਾ, ਹਾਂਜੀ।
ਹਾਂ।
ਤੇ ਕਹਿੰਦੇ, ਡਰਨਾ ਨਹੀਂ ਹੈ। ਮੈਂ ਕਿਹਾ, ਨਹੀਂ ਡਰਦੀ। ਉਹਨਾਂ ਨੇ ਵੀਲ ਚੇਅਰ ਲਿਆਂਦੀ। ਮੈਂ ਵੀਰ ਜੀ ਖੁਦ ਵੀਲ ਚੇਅਰ ਤੇ ਗਈ ਆਪਣੇ ਆਪ। ਫਿਰ ਮੈਂ ਆਪਣੇ ਆਪ ਖੁਦ ਹੋ ਗਈ, ਖੁਦ ਹੋ ਗਈ।
ਚਲਾ ਕੇ ਗਏ? ਸ਼ਿਫਟ ਖੁਦ ਹੋ ਗਏ?
ਬੈੱਡ ਤੋਂ ਮੈਂ ਵੀਲ ਚੇਅਰ ਤੇ ਚਲੀ
ਤੁਸੀਂ ਦੇਖੋ ਨਾ, ਤੁਹਾਨੂੰ ਜਿਹੜਾ ਸੇਵਾ ਸੰਭਾਲ ਕਰ ਰਿਹਾ, ਉਹ ਹਟਦਾ ਜਾ ਰਿਹਾ। ਹੌਲੀ ਹੌਲੀ ਆਪਾਂ ਹਟਾ ਦੇਣੇ ਸਾਰੇ।
ਹਟਾ ਦੇਣੇ ਆ।
ਹੌਲੀ ਹੌਲੀ ਆਪਾਂ ਸਾਰੇ ਹਟਾ ਦੇਣੇ ਆ।
ਸਹੀ ਗੱਲ।
ਤੁਸੀਂ ਇੰਡੀਪੈਂਡੈਂਟ ਜੀਓਗੇ, ਤੁਹਾਨੂੰ ਕਿਸੇ ਦੀ ਲੋੜ ਨਹੀਂ ਪੈਣੀ।
ਸਹੀ ਹੈ।
ਇਹ ਛੋਟੇ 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 ਸਟੈਪ ਹੋ ਕੇ ਜਦ ਇਕੱਠੇ ਹੋਣਗੇ ਨਾ।
ਮੈਂ ਤੁਹਾਨੂੰ ਦੱਸਾਂ, ਮੈਨੂੰ ਇਹ ਚੀਜ਼ ਦੀ ਉਮੀਦ ਬਿਲਕੁਲ ਨਹੀਂ ਸੀ ਹੁੰਦੀ ਕਿ ਮੈਂ ਆਹ ਸਭ ਕੁਝ ਮੈਂ ਕਰਾਂਗੀ। ਹੁਣ ਮੈਨੂੰ ਹੁੰਦਾ ਹੈ ਕਿ ਮੈਂ ਆਪਣਾ ਆਪ ਸੰਭਾਲਣਾ ਸਿੱਖ ਜੂੰਗੀ।
ਇਹ ਤਾਂ ਸ਼ੁਰੂਆਤ ਹੈ ਭੈਣੇ, ਦੇਖੀ ਜਾਇਓ ਅਗਲੇ ਮਹੀਨੇ ਤੋਂ 2 ਮਹੀਨੇ 'ਚ ਕਿੰਨੇ ਬੜੇ ਬੜੇ ਬਦਲਾਅ ਹੋਣ ਵਾਲੇ।
ਬਹੁਤ।
ਬਹੁਤ ਬੜੇ ਬਦਲਾਅ ਹੋਣ।
ਬਹੁਤ। ਚਲੋ, ਮੈਂ ਤੁਹਾਨੂੰ ਸਾਰਿਆਂ ਨੂੰ thank you ਕਹਿੰਦੀ ਹਾਂ, ਬਹੁਤ ਬਹੁਤ ਜ਼ਿਆਦਾ thank you ਕਹਿੰਦੀ ਹਾਂ।
ਸੰਗਤ ਜੀ, ਪਿੰਡ ਮਦਰਹੇੜੀ, ਖਰੜ ਦੇ ਨੇੜੇ, ਜ਼ਿਲ੍ਹਾ ਮੋਹਾਲੀ ਦੇ ਵਿੱਚ ਖੜੇ ਆ। ਸਾਰੀ ਸੇਵਾ ਅਕਾਲ ਪੁਰਖ ਦੀ ਸੰਗਤ ਵੱਲੋਂ ਪੂਰੀ ਨਿਸ਼ੁਲਕ ਚੱਲਦੀਆਂ ਨੇ। ਐਦਾਂ ਦੀ ਬਹੁਤ ਸਾਰੀ ਭੈਣਾਂ ਨੇ ਜੋ ਸਾਡੀ ਵੀਡੀਓਜ਼ ਦੇਖਦੀਆਂ, ਬਟ ਕਿਤੇ ਨਾ ਕਿਤੇ ਝਾਕਾ ਰੱਖ ਦਿੰਦੀਆਂ ਕਿ ਪਤਾ ਨਹੀਂ ਉੱਥੇ ਕਿੱਦਾਂ ਦਾ ਮਾਹੌਲ ਹੋਏਗਾ। ਭੈਣੇ, ਕੋਈ ਪਰੇਸ਼ਾਨੀ ਹੋ ਰਹੀ ਹੈ ਇੱਕ ਫੀਮੇਲ ਹੋਣ ਦੇ ਨਾਤੇ?
ਨਹੀਂ, ਕੋਈ ਪਰੇਸ਼ਾਨੀ ਨਹੀਂ ਹੋ ਰਹੀ ਮੈਨੂੰ, 1% ਵੀ ਪਰੇਸ਼ਾਨੀ ਨਹੀਂ ਹੋ ਰਹੀ।
ਜਦ ਆਪਾਂ ਆਉਂਦੇ ਆ, ਸਾਡੇ ਸਭ ਤੋਂ ਬੜਾ ਜ਼ਿਹਨ ਦੇ ਵਿੱਚ ਇਹ ਸਵਾਲ ਹੁੰਦਾ ਹੈ ਕਿ ਸਾਡਾ ਮਲ ਮੂਤਰ ਦਾ ਤਿਆਗ ਹੋ ਜਾਏਗਾ, ਲੋਕ ਕਿਆ ਕਹਿਣਗੇ, ਕਿਵੇਂ ਕਰੂੰਗੀ ਜਾਂ ਕਿਵੇਂ ਕਰੂੰਗਾ, ਹਨਾ? ਇਹ ਇੱਕ ਬਹੁਤ ਬੜਾ ਸਵਾਲ ਹੁੰਦਾ ਸਾਡੇ ਜ਼ਿਹਨ ਦੇ ਵਿੱਚ, ਹਨਾ?
ਜਦੋਂ ਮੈਂ ਘਰੋਂ ਆਉਣ ਲੱਗੀ ਸੀ ਨਾ, ਹਾਂਜੀ। ਮੰਮਾ ਕਹਿੰਦੇ ਵੀ ਤੂੰ ਮਤਲਬ ਕਿ ਬੌਇਜ਼ ਰੂਮ 'ਚ ਰਹਿਣਾ ਹੈ। ਤੇ ਮੈਂ, ਮੰਮਾ, ਮੈਂ ਕਿੱਦਾਂ ਐਡਜਸਟ ਕਰੂੰਗੀ, ਮੈਂ ਨਹੀਂ ਰਹਿਣਾ ਹੈਗਾ, ਤੇ ਮੈਂ ਲੇਡੀਜ਼ ਰੂਮ 'ਚ ਰਹਿਣਾ। ਮੰਮੀ ਆਂਹਦੇ, ਨਹੀਂ, ਉੱਥੇ ਰਹਿਣਾ ਪੈਣਾ, ਬੈੱਡ ਉੱਥੇ ਮਿਲਿਆ ਹੋਇਆ। ਤੇ ਮੇਰੇ ਮਨ 'ਚ ਇੱਕ ਡਰ ਸੀ ਕਿ ਮੈਂ ਇੱਥੇ ਨਹੀਂ ਰਹਿ ਸਕਦੀ, ਤੇ ਪਰ ਹੁਣ ਮੈਂ ਕਹਿੰਦੀ ਆ ਕਿ ਮੇਰਾ ਇੱਥੇ ਜੀ ਲੱਗਦਾ।
ਸਾਰੇ ਦੁੱਖ ਸਮਝਦੇ ਇੱਕ ਦੂਜੇ ਦਾ, ਹਨਾ?
ਸਮਝਦੇ ਆ।
ਇਹ ਇੰਨਾ ਵੱਡਾ ਦੁੱਖ ਹੈ ਨਾ, ਸਾਰੇ ਸਮਝਦੇ ਇੱਕ ਦੂਜੇ ਦਾ ਨਾ, ਹਨਾ? ਉਹਨਾਂ ਤੇ ਖੁਦ ਦੇ ਉੱਪਰ ਇਹ ਚੀਜ਼ਾਂ ਵਾਪਰੀਆਂ ਹੋਈਆਂ ਨੇ ਨਾ।
ਸਹੀ ਹੈ, ਸਹੀ ਹੈ।
ਉਹ ਵੀ ਆਪਣੇ ਘਰ ਪਰਿਵਾਰ ਛੱਡ ਕੇ ਬੈਠੇ ਆ, ਬੱਚੇ ਆ ਉਹਨਾਂ ਦੇ ਵੀ ਪਿੱਛੇ, ਹੈ ਨਾ?
ਹਾਂਜੀ।
ਤੇ ਸਾਰੇ ਇਸ ਦੁੱਖ ਨੂੰ ਇਕੱਠੇ ਰਲ ਮਿਲ ਕੇ ਲੜਦੇ ਆ, ਲੜ ਮਿਲ ਕੇ ਸਾਂਝਾ ਕਰਦੇ ਆ। ਸਾਡੇ ਨਾਲ ਜ਼ਰੂਰ ਜੁੜੋ, ਸੇਵਾ ਦੇ ਵਿੱਚ ਜੁੜੋ, ਸਹਿਯੋਗ ਕਰੋ, ਇੱਥੇ ਵਿਜ਼ਿਟ ਕਰੋ। ਲੋਕ ਸਾਨੂੰ ਲਗਾਤਾਰ ਪੁੱਛਦੇ ਆ ਅਸੀਂ ਕਿੱਥੇ ਆ ਨਾ। ਤੁਸੀਂ ਗੂਗਲ ਤੇ ਸਿਰਫ ਪਿੰਡ ਮਦਨਹੇੜੀ ਲਿਖਣਾ, ਵਿਲੇਜ ਮਦਨਹੇੜੀ, ਔਰ ਸਾਡੀ ਸਾਰੀ ਲੋਕੇਸ਼ਨ ਖੁੱਲ ਜਾਏਗੀ ਨਾ। ਖਰੜ ਦੇ ਨੇੜੇ, ਜ਼ਿਲ੍ਹਾ ਮੋਹਾਲੀ ਦੇ ਵਿੱਚ ਹੈ। ਜ਼ਰੂਰ ਆ ਕੇ ਸੇਵਾ ਦੇ ਵਿੱਚ ਸਹਿਯੋਗ ਕਰਿਓ।